ਦਿਨਾਂ ਤੋਂ ਪੰਜਾਬੀਆਂ ਨੂੰ ਤੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਇਕੱਲਾ ਇੱਕ ਪਿੰਡ ਨਹੀਂ, ਉਹਦੇ ਆਸ-ਪਾਸ ਲੱਗਦੇ ਤਿੰਨ ਹੋਰ ਪਿੰਡ ਜਿਹੜੇ ਸੀਗੇ, ਪਿੰਡ ਕਾਲਵੇ, ਪਿੰਡ ਹਰਦਾਸਪੁਰ ਦੇ ਵਿਚਾਲੇ ਇੱਕ ਹੋਰ ਪਿੰਡ ਹੈ ਜਿਸ ਦਾ ਨਾਮ ਦੱਸਿਆ ਜਾ ਰਿਹਾ ਕਿ ਜਿੱਥੇ ਚੀਤੇ ਨੇ ਆਤੰਕ ਮਚਾਇਆ ਪਿਆ ਹੈ, ਕਹਿਰ ਮਚਾਇਆ ਪਿਆ ਹੈ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਪਿਆ ਹੈ। ਲੋਕਾਂ ਨੇ ਡਾਂਗਾ ਚੱਕ ਲੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿੰਡ 3 ਤੇ 4 ਦੇ ਲੱਗਦੇ ਲੱਗਦੇ ਪਿੰਡ ਜਿਹੜੇ ਸੀਗੇ, ਆਸ-ਪਾਸ ਦੇ ਜਿਹੜੇ ਪਿੰਡ ਸੀਗੇ, ਉੱਥੇ ਸੀਸੀਟੀਵੀ ਦੇ ਵਿੱਚ ਇਹ ਤੇਂਦੂਆ ਦੇਖਿਆ ਗਿਆ। ਇਹ ਤੇਂਦੂਆ ਇੰਨਾ ਕੁ ਖਤਰਨਾਕ ਹੈ ਕਿ ਇਹਨੇ ਕਈ ਜਾਨਵਰਾਂ ਦੇ ਉੱਤੇ ਵੀ ਅਟੈਕ ਕੀਤਾ ਹੈ। ਤੇ ਆ ਤਸਵੀਰਾਂ, ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਰੈਸਕਿਊ ਆਪਰੇਸ਼ਨ ਸ਼ੁਰੂ ਹੋ ਚੁੱਕਾ ਹੈ। ਪਿੰਡ ਦੇ ਵਿੱਚ ਪੂਰਾ ਘੇਰਾ ਪੈ ਕੇ ਰੈਸਕਿਊ ਆਪਰੇਸ਼ਨ ਸ਼ੁਰੂ ਹੋ ਚੁੱਕਾ ਹੈ। ਪਿੰਡ ਦੇ ਲੋਕਾਂ ਨੇ ਵੀ ਡਾਂਗਾ ਚੁੱਕ ਲਈਆਂ ਨੇ, ਡਾਂਗਾ ਚੁੱਕ ਕੇ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ ਹੈ। ਤੁਹਾਨੂੰ ਸੀਸੀਟੀਵੀ ਤਸਵੀਰਾਂ ਦਿਖਾਵਾਂਗੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਸ਼ਰੇਆਮ ਉਹ ਚੀਤਾ ਘੁੰਮ ਰਿਹਾ, ਸ਼ਰੇਆਮ ਆਪਣੀ ਦਹਿਸ਼ਤ ਦਿਖਾ ਰਿਹਾ ਕਿ ਸ਼ਰੇਆਮ ਉਹ ਪੰਜਾਬ ਦੇ ਲੋਕਾਂ ਨੂੰ ਡਰਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪਟਿਆਲੇ ਦੇ ਲਾਗੇ ਜਿਹੜੇ ਤਿੰਨ ਪਿੰਡ ਲੱਗਦੇ ਨੇ, ਪਿੰਡ ਕਾਲਵੇ, ਪਿੰਡ ਬਾਰਨ ਤੇ ਪਿੰਡ ਹਰਦਾਸਪੁਰ ਕਰਕੇ ਤਿੰਨ ਇਕੱਠੇ ਪਿੰਡ ਨੇ ਜਿਹੜੇ ਆਸੇ-ਪਾਸੇ ਉਹਨਾਂ ਦੇ ਹੋਰ ਵੀ ਏਰੀਆ ਨੇ, ਹੋਰ ਵੀ ਖਤਰਾ ਜਿਹੜਾ ਆ ਉਹਨਾਂ ਨੂੰ ਵਧਾ ਰਹੇ ਨੇ। ਇਹ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਕ ਪਾਸੇ ਜਦੋਂ ਪੂਰੀ ਟੀਮਾਂ ਲੱਗੀਆਂ ਹੋਈਆਂ ਨੇ ਜਿੱਥੇ ਪੂਰੇ ਤੇਂਦੂਏ ਨੂੰ ਕਬਜ਼ੇ 'ਚ ਕਰਨ ਦੀ, ਹਾਲਾਂਕਿ ਵਨ ਵਿਭਾਗ ਦੀਆਂ ਟੀਮਾਂ ਤੇ ਹੋਰ ਬਾਕੀ ਟੀਮਾਂ ਜਿਹੜੀਆਂ ਨੇ ਮੌਕੇ ਤੇ ਪਹੁੰਚ ਕੇ ਉੱਥੇ ਜਾਇਜ਼ਾ ਲੈ ਰਹੀਆਂ ਨੇ, ਪਰ ਤੇਂਦੂਆ ਐਡਾ ਕੁ ਖਤਰਨਾਕ ਹੈ ਕਿਉਂਕਿ ਉਹ 3 ਦਿਨਾਂ ਤੋਂ ਅਖੀਰਲੇ ਪਿਛਲੇ ਜਿਹੜੇ 3 ਦਿਨਾਂ ਨੇ, 3 ਦਿਨਾਂ ਦੇ ਵਿੱਚੋਂ ਕਈ ਵਾਰ ਉਹ ਸੀਸੀਟੀਵੀਆਂ ਦੇ ਵਿੱਚ ਦੇਖਿਆ ਗਿਆ। ਖੁੱਲ੍ਹੇਆਮ ਪਿੰਡ ਦੇ ਵਿੱਚ ਘੁੰਮ ਰਿਹਾ ਤੇ ਖੁੱਲ੍ਹੇਆਮ ਹੀ ਤੁਹਾਨੂੰ ਦੱਸ ਦਈਏ ਕਿ ਦਹਿਸ਼ਤ ਵਰਗਾ ਮਾਹੌਲ ਜਿਹੜਾ ਇੱਕ ਪਿੰਡ ਦੇ ਵਿੱਚ ਬਣ ਜਾਂਦਾ ਹੈ। ਇੱਕ ਸੀਸੀਟੀਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਸੀਸੀਟੀਵੀ ਦੇ ਵਿੱਚ ਘੁੰਮਦਾ ਨਜ਼ਰ ਆਉਂਦਾ ਪਿਆ। ਤੇ ਇੱਥੇ ਹੁਣ ਤੁਹਾਡੇ ਸਾਹਮਣੇ ਤਸਵੀਰਾਂ ਜੋ ਨੇ, ਇਹ ਪੂਰੇ ਪਿੰਡ ਵੱਲੋਂ ਡਾਂਗਾ ਚੁੱਕ ਕੇ ਆਪਣੇ ਆਪਣੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਖੇਤਾਂ ਦੇ ਵਿੱਚ ਘੇਰਾ ਪਾ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਪੂਰਾ ਰੋਡ ਦੇ ਵਿੱਚੋਂ ਕ੍ਰਾਸ ਕਰਕੇ ਉਹ ਦੂਜੇ ਵਾਲੇ ਖੇਤਾਂ ਦੇ ਵਿੱਚ ਭੱਜ ਜਾਂਦਾ ਤੇ ਉੱਥੇ ਜਾ ਕੇ ਫੇਰ ਜਾ ਕੇ ਲੁਕ ਜਾਂਦਾ ਹੈ। ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਆਸ-ਪਾਸ ਦੇ ਜਿਹੜੇ ਬੱਚੇ, ਹੋਰ ਔਰਤਾਂ ਤੇ ਬੱਚੇ ਨੇ, ਉਹ ਜ਼ਿਆਦਾ ਡਰ ਜਾਂਦੇ ਨੇ ਕਿਉਂਕਿ ਅਜਿਹੇ ਜਾਨਵਰਾਂ ਨੂੰ ਉਹਨਾਂ ਦਾ ਕਦੀ ਸਾਹਮਣਾ ਨਹੀਂ ਹੋਇਆ ਹੁੰਦਾ, ਉਹਨਾਂ ਦਾ ਕਦੀ ਵੈਰ ਨਹੀਂ ਪਿਆ ਹੁੰਦਾ। ਤੇ ਦੂਜੇ ਪਾਸੇ ਜਦੋਂ ਇੱਕ ਖਤਰਨਾਕ ਜਾਨਵਰ ਜਿਹੜਾ ਹੈ, ਖਤਰਨਾਕ ਜਾਨਵਰ ਪਿੰਡਾਂ ਦੇ ਪਿੰਡ ਵਿੱਚ ਘੁੰਮਣ ਲੱਗ ਜਾਂਦਾ ਹੈ, ਖੇਤਾਂ ਦੇ ਵਿੱਚ ਡਰਾਉਣ ਲੱਗ ਜਾਂਦਾ ਹੈ, ਕੰਮ ਕਰਦੇ ਲੋਕਾਂ ਨੂੰ ਵੀ ਡਰ ਲੱਗਣ ਲੱਗ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਰਾਤ ਨੂੰ ਵੀ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਦਿਨੇ ਦਿਨੇ ਤੜਕੇ ਵੀ ਕੰਮ ਕਰਦੇ ਨੇ ਤੇ ਉੱਥੇ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਹੋ ਜਾਂਦਾ। ਆਹ ਤੁਸੀਂ ਸੀਸੀਟੀਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਤਸਵੀਰਾਂ ਦੇ ਵਿੱਚ ਉਹ ਕਲੀਅਰਲੀ ਨਜ਼ਰ ਆ ਰਿਹਾ, ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਘੁੰਮਦਾ ਨਜ਼ਰ ਆਉਂਦਾ ਹੈ। ਇੱਕ ਤੇਂਦੂਆ ਜਿਹੜਾ ਹੈ, ਖਤਰਨਾਕ ਤੇਂਦੂਆ ਜਿਹੜਾ ਆ, ਚੀਤਾ ਜਿਹਨੂੰ ਆਪਾਂ ਕਹਿੰਦੇ ਨੇ, ਉਹ ਚੀਤਾ ਸ਼ਰੇਆਮ ਪਿੰਡ ਦੇ ਖੇਤਾਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਹੈ। ਇਹ ਸੀਸੀਟੀਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਤਿੰਨ ਪਿੰਡ ਜਿਹੜੇ ਪਟਿਆਲਾ ਦੇ ਲਾਗੇ ਜਿਹੜੇ ਲੱਗਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣ ਜਾਂਦਾ ਹੈ। ਦਹਿਸ਼ਤ ਵਰਗਾ ਮਾਹੌਲ ਵੀ ਕਿਉਂ ਨਾ ਬਣੇ, ਕਿਉਂਕਿ ਇੰਨਾ ਖਤਰਨਾਕ ਜਾਨਵਰ ਜਿਹੜਾ ਹੈ ਉਹ ਕਿਸੇ ਤੇ ਵੀ ਅਟੈਕ ਕਰ ਸਕਦਾ ਹੈ। ਹਾਲਾਂਕਿ ਹਾਲੇ ਤੱਕ ਕਿਸੇ ਜਾਨੀ ਨੁਕਸਾਨ ਹੋਣ ਦਾ ਕੋਈ ਵੀ ਇੱਥੇ ਕੋਈ ਖਬਰ ਨਹੀਂ ਆਈ ਹੈ, ਪਰ ਰੱਬ ਨਾ ਕਰੇ ਇਹੋ ਜਿਹੀ ਕੋਈ ਘਟਨਾ ਹੋਵੇ, ਪਰ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਕਿਉਂਕਿ ਚੀਜ਼ਾਂ ਬਦਲ ਜਾਂਦੀਆਂ ਨੇ। ਜਦੋਂ ਇੱਕ ਖਤਰਨਾਕ ਜਾਨਵਰ ਪਿੰਡਾਂ ਦੇ ਵਿੱਚ ਵੜ ਜਾਂਦਾ ਹੈ ਤੇ ਉੱਥੇ ਲੋਕ ਆਪਣਾ ਬਚਾਅ ਕਰਨ ਲਈ ਭੱਜਦੇ ਨੇ, ਪਰ ਜਾਨਵਰ ਨੂੰ ਇਹ ਲੱਗਣ ਲੱਗ ਜਾਂਦਾ ਕਿੱਥੇ ਉਹਨਾਂ ਤੇ ਅਟੈਕ ਤਾਂ ਨਹੀਂ ਹੋ ਰਿਹਾ। ਉਸੇ ਚੱਕਰ ਦੇ ਵਿੱਚ ਚੀਜ਼ਾਂ ਵਿਗੜ ਜਾਂਦੀਆਂ ਨੇ ਤੇ ਉਸੇ ਚੱਕਰ ਦੇ ਵਿੱਚ ਜਾਨਵਰ ਵੀ ਅਜਿਹੀ ਚੀਜ਼ ਕਰ ਬੈਠਦਾ ਹੈ ਜੋ ਅਸੀਂ ਕਦੀ ਸੋਚੀ ਨਾ ਹੋਵੇ। ਪਿੰਡ ਦੇ ਲੋਕਾਂ ਨੇ ਡਾਂਗਾ ਚੁੱਕ ਲਈਆਂ ਨੇ। ਪਿੰਡ ਪੂਰੀ ਤਰੀਕੇ ਦੇ ਨਾਲ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੇ ਆਪ ਨੂੰ ਘੇਰਾ ਪੈਣ ਦੀ ਕੋਸ਼ਿਸ਼, ਜਿਵੇਂ ਖੇਤਾਂ ਦੇ ਵਿੱਚ ਇੱਕ ਬਾਉਂਡ ਕਰਕੇ ਉਸ ਨੂੰ ਰੈਕਟ ਕਰਕੇ ਉਸ ਨੂੰ ਰਾਉਂਡ ਅਪ ਕੀਤਾ ਜਾਂਦਾ ਹੈ ਇੱਕ ਜਾਨਵਰ ਨੂੰ, ਉੱਥੇ ਹੀ ਬੇਹੋਸ਼ ਕਰਨ ਦੀ ਜਿਹੜੀ ਹੈ ਤਰਕੀਬਾਂ ਲਗਾਈ ਜਾਂਦੀ ਹੈ। ਬੰਦੂਕਾਂ ਦੇ ਉੱਤੇ ਇੰਜੈਕਸ਼ਨ ਲੱਗ ਜਾਂਦੇ ਨੇ, ਉਹ ਇੰਜੈਕਸ਼ਨ ਜਿਹੜਾ ਆ ਉਸ ਜਾਨਵਰ ਨੂੰ ਜਾਂ ਉਸ ਤੇਂਦੂਏ ਨੂੰ ਬੇਹੋਸ਼ ਕਰ ਦੇਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਪਾਸੇ ਕੋਈ ਚਾਰ ਬੰਦੇ ਹੋਰ ਜਾਲ ਲੈ ਕੇ ਤੁਰੇ ਫਿਰਦੇ ਨੇ ਤੇ ਦੂਜੇ ਪਾਸੇ ਹੋਰ ਚਾਰ ਪੰਜ ਬੰਦੇ ਜਿਹੜੇ ਨੇ ਉਹ ਜਾਲ ਲੈ ਕੇ ਤੁਰੇ ਫਿਰਦੇ ਨੇ। ਹਾਲਾਂਕਿ ਜਦੋਂ ਇੱਕ ਪਾਸਿਓਂ ਜਦੋਂ ਅਗਰ ਜਾਨਵਰ ਨੂੰ ਘੇਰਾ ਪਾਇਆ ਜਾਏਗਾ ਤੇ ਦੂਜੇ ਪਾਸੇ ਭੱਜਣ ਦੀ ਉਹ ਕੋਸ਼ਿਸ਼ ਜ਼ਰੂਰ ਕਰੇਗਾ, ਪਰ ਇਸ ਦੇ ਵਿੱਚ ਉਹ ਕਿੰਨਾ ਤੇ ਅਟੈਕ ਕਰ ਸਕਦਾ ਹੈ, ਇਸ ਦਾ ਵੀ ਡਰ ਬਣਿਆ ਹੋਇਆ ਹੈ, ਇਸ ਦਾ ਵੀ ਡਰ ਬਣਿਆ ਹੋਇਆ ਤਾਂ ਕਿ ਉਹ ਕਿਸੇ ਪਿੰਡ ਦੇ ਲੋਕਾਂ ਨੂੰ ਨੁਕਸਾਨ ਨਾ ਕਰੇ। ਇਸੇ ਲਈ ਪੂਰੇ ਪਿੰਡ ਨੇ ਹੀ ਡਾਂਗਾ ਚੁੱਕ ਲੀਆਂ ਨੇ ਤੇ ਆਪਣਾ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ ਹੈ। ਅਸੀਂ ਇਸ ਤਸਵੀਰ ਦੇ ਵਿੱਚ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਇੱਕ ਖੇਤ ਚੋਂ ਭੱਜ ਕੇ ਉਹ ਤੇਂਦੂਆ ਜਿਹੜਾ ਹੈ ਉਹ ਦੂਜੇ ਖੇਤ ਦੇ ਵਿੱਚ ਵੜ ਜਾਂਦਾ ਹੈ ਤੇ ਕਿਸ ਤਰੀਕੇ ਦੇ ਨਾਲ, ਸਪੀਡ ਦੇ ਨਾਲ, ਕਿਸ ਤਰੀਕੇ ਖਤਰਨਾਕ ਤਰੀਕੇ ਦੇ ਨਾਲ ਉਹ ਜੋ ਕ੍ਰਾਸ ਕਰਦਾ ਹੈ, ਉਹ ਖੇਤਾਂ ਨੂੰ ਕ੍ਰਾਸ ਕਰਦਾ ਤੇ ਉੱਥੇ ਵੀ ਡਰਾ ਦੇਣ ਵਾਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਇਹ ਪੰਜਾਬ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪੰਜਾਬ ਦੇ ਪਟਿਆਲਾ ਦੇ ਲਾਗੇ ਜਿਹੜੇ ਨੇ ਉਹ ਤਿੰਨ ਪਿੰਡ ਨੇ। ਪਿੰਡ ਦਾ ਨਾਮ ਤੁਸੀਂ ਅਸੀਂ
ਬਈ ਹਜੇ ਤੱਕ ਫੜਿਆ ਵੀ ਨਹੀਂ ਜਾ ਰਿਹਾ, 3 ਦਿਨ ਹੋ ਗਏ ਕਦਮ ਰੱਖ ਦੇ ਕੇ ਨੂੰ। ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ?
ਮਾਹੌਲ ਤਾਂ ਜੀ ਪਿੰਡ 'ਚ ਤਾਂ ਪੂਰਾ ਮਾਹੌਲ ਡਰਦਾ ਜੀ, ਕੋਈ ਖੇਤਾਂ 'ਚ ਅਸੀਂ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ, ਕੋਈ ਫੜਦਾ ਹੀ ਨਹੀਂ। ਕੱਲ ਜਿਵੇਂ ਬਾਜਰੇ 'ਚ ਬੈਠੇ ਤਾਂ ਫੜ ਸਕਦੇ, ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ, ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ। ਅਸੀਂ 3 ਦਿਨ ਹੋ ਗਏ ਦੇਖ ਰਹੇ ਹਾਂ, ਕੋਈ ਕਦੇ ਆ ਗਏ ਕਦੇ ਜਾਲ ਲਾ ਜਾਂਦੇ, ਜਾਲ ਨਾਲ ਥੋੜਾ ਫੜਿਆ ਜਾਂਦਾ ਉਹ।
ਹੁਣ ਉਹਨਾਂ ਕੋਲ ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨ ਵਾਸਤੇ।
ਨਹੀਂ, ਅਸੀਂ ਕੱਲ ਪਰਸੋਂ ਦੇਖ ਰਹੇ ਹਾਂ, ਕੋਈ ਗੱਲਬਾਤ ਬਣ ਨਹੀਂ ਰਹੀ ਜੀ। ਐਡੀ ਕਿੱਡੀ ਕੁ ਚੀਜ਼ ਆ, ਉਹਦਾ ਜੇ ਪਿੰਡ ਵਾਲਿਆਂ ਨੂੰ ਇਸ ਕਹਿ ਦੇਣ ਵੀ ਤੁਸੀਂ ਇਹਨੂੰ ਮਾਰ ਦਿਓ, ਪਿੰਡ ਵਾਲੇ ਹੀ ਮਾਰ ਦੇਣ ਮੈਨੂੰ ਲੱਗਦਾ। ਉਹ ਕਹਿੰਦੇ ਨੇ ਫਿਰ ਇਹਨੂੰ ਗੋਲੀ ਨਹੀਂ ਮਾਰ ਸਕਦੇ, ਤੁਸੀਂ ਫੜ ਨਹੀਂ ਸਕਦੇ।
ਅਜੇ ਤੱਕ ਕੋਈ ਉਹਨੇ ਵੈਸੇ ਕੋਈ ਨੁਕਸਾਨ ਕੀਤਾ ਹੈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ ਦੋ ਕੁੱਤੇ ਮਾਰੇ ਨੇ ਇੱਥੇ ਡੇਰੇ 'ਚ। ਕੁੱਤੇ ਫੜੇ ਕੱਲ ਸਪਰੇਅ ਕਰਨ ਗਏ ਤੇ ਉਦੋਂ ਖੇਤ ਅੰਬ ਦੇ ਉੱਪਰ ਬੈਠਾ, ਇਕੱਲੇ ਦਰਖਤ ਦੇ ਉੱਪਰ ਬਹਿ ਜਾਂਦਾ ਜਿੱਥੇ ਇਕੱਲਾ ਦਰਖਤ ਹੁੰਦਾ। ਹਾਂਜੀ।
ਹਾਂਜੀ ਸਰ, ਦੱਸ ਦਿਓ ਸਰ, ਇਹ ਕਿਹੜੀਆਂ ਜਿਹੜੀਆਂ ਗਨਸ ਹੈਗੀਆਂ ਨੇ, ਇਹ ਕਿਸ ਤਰ੍ਹਾਂ ਉਸ ਨੂੰ ਮਤਲਬ ਕਿ ਪਕੜਿਆ ਜਾਂਦਾ ਹੈ?
ਇਹ ਟਰੰਕੁਲਾਈਜ਼ ਗਨ ਹੈ ਜੀ। ਇਹਦੇ ਨਾਲ ਆਪਾਂ ਇੰਜੈਕਸ਼ਨ ਲਾ ਸਕਦੇ ਹਾਂ ਜਾਨਵਰ ਨੂੰ।
ਤੇ ਵੀ ਮੈਂ ਬੇਹੋਸ਼ ਹੋ ਜਾਂਦਾ, ਕਿੰਨੀ ਕੁ ਦੇਰ ਚ ਉਹ ਬੇਹੋਸ਼?
ਹਾਂਜੀ, ਬੇਹੋਸ਼ ਹੋ ਜਾਂਦਾ। ਇਹਦੇ ਡੋਜ਼ ਲੱਗਦੀ ਆ ਇਹਦੇ weight ਦੇ ਹਿਸਾਬ ਨਾਲ।